ਹੈਲੋ, ਮੈਂ ਡਾਕਟਰ ਤੇਰਾਂ Kaur ਹਾਜ਼ਰ ਹਾਂ ਨਵੀਂ ਵੀਡੀਓ ਦੇ ਨਾਲ। Good morning everybody. ਚੱਲ ਰਹੀਆਂ ਤਿਆਰੀਆਂ ਫਿਰ ਗਣਪਤੀ ਬੱਪਾ ਨੂੰ ਆਪਣੇ ਘਰ ਲਿਆਉਣ ਦੀਆਂ। ਬਹੁਤ ਖੁਸ਼ੀਆਂ ਭਰਿਆ ਤਿਉਹਾਰ, ਧਾਰਮਿਕ ਤਿਉਹਾਰ ਗਣੇਸ਼ ਚਤੁਰਥੀ ਦੋ ਹਜ਼ਾਰ ਪੱਚੀ ਇਸ ਵਾਰ ਬੁੱਧਵਾਰ ਸਤਾਈ ਅਗਸਤ ਨੂੰ ਹੈ। ਚਤੁਰਥੀ ਤਿਥੀ ਸ਼ੁਰੂ ਹੋਏਗੀ ਛੱਬੀ ਅਗਸਤ ਦੁਪਹਿਰ ਇੱਕ ਵੱਜ ਕੇ ਚੁਰੰਜਾ ਮਿੰਟ ਤੋਂ ਸਤਾਈ ਅਗਸਤ ਦੁਪਹਿਰ ਤਿੰਨ ਵੱਜ ਕੇ ਚੁਤਾਲੀ ਮਿੰਟ ਤੱਕ। ਗਣੇਸ਼ ਪੂਜਾ ਦਾ ਮਧਿਆਨ ਮਹੂਰਤ ਹੋਏਗਾ ਸਤਾਈ ਅਗਸਤ ਸਵੇਰੇ ਗਿਆਰਾਂ ਵੱਜ ਕੇ ਪੰਜ ਮਿੰਟ ਤੋਂ ਦੁਪਹਿਰ ਇੱਕ ਵੱਜ ਕੇ ਚਾਲੀ ਮਿੰਟ ਤੱਕ ਹੈ। ਸਾਥੀਓ, ਜਦੋਂ ਮੈਂ ਪੰਚਾਂਗ ਦੱਸ ਰਹੀ ਹੁੰਦੀ ਹਾਂ ਤਾਂ ਉਹ ਪੁਰਾਤਨ ਵੈਦਿਕ ਗ੍ਰੰਥਾਂ ਦਾ ਕੈਲਕੂਲੇਟਿਵ ਪੰਚਾਂਗ ਹੁੰਦਾ ਆ। ਗਲਤੀਆਂ ਨਾ ਕਰਿਆ ਕਰੋ। ਮੱਸਿਆ ਦੀ ਵੀਡੀਓ ਬਣਾਈ, ਬਹੁਤ ਸਾਰੇ ਕਹਿੰਦੇ ਤੇਈ ਨੂੰ, ਤੇਈ ਨੂੰ, ਤੇਈ ਨੂੰ। ਬਾਈ ਨੂੰ ਸ਼ੁਰੂ ਹੋ ਕੇ ਮੱਧ ਦੁਪਹਿਰ ਮੈਂ ਸਮਾਂ ਦੱਸਿਆ ਸੀ, ਤੇਈ ਨੂੰ ਮੱਧ ਦੁਪਹਿਰ ਖਤਮ ਹੋ ਗਈ। ਤਾਂ ਫਿਰ ਫਾਇਦਾ ਕੀ ਹੈ ਜੇ ਤੁਸੀਂ ਤੇਈ ਦੀ ਰਾਤ ਪਿੱਤਰਾਂ ਦੇ ਸਨਮੁਖ ਚੌਮੁਖੀਆ ਦੀਵਾ ਬਾਲਿਆ? ਨਹੀਂ ਲੱਗਣਾ, ਬਿਲਕੁਲ ਵੀ ਨਹੀਂ। ਗਲਤੀਆਂ ਨਾ ਕਰਿਆ ਕਰੋ। ਇੱਕ ਖਾਸ ਸਪੈਸੀਫਿਕ ਟਾਈਮ ਜ਼ੋਨ ਹੁੰਦਾ, ਉਹਦੇ ਵਿੱਚ ਇਹ ਸਾਰੇ ਧਾਰਮਿਕ ਅਨੁਸ਼ਠਾਨ ਕਰਨੇ ਹੁੰਦੇ ਆ। ਸੋ ਇੱਦਾਂ ਦੀਆਂ ਗਲਤੀਆਂ ਨਾ ਕਰੋ। ਗਣੇਸ਼ ਚਤੁਰਥੀ ਦਾ ਮੈਂ ਸ਼ੁਭ ਮਹੂਰਤ ਤੁਹਾਨੂੰ ਦੱਸ ਦਿੱਤਾ ਹੈ। ਵਰਤ ਜਿਨ੍ਹਾਂ ਨੇ ਰੱਖਣਾ ਹੈ ਉਹ ਇਸ ਸਮੇਂ ਦੌਰਾਨ ਆਪਣਾ ਵਰਤ ਰੱਖ ਲੈਣ। ਸੋ ਗਣੇਸ਼ ਚਤੁਰਥੀ ਆ ਰਹੀ ਹੈ ਤੇ ਹਰ ਘਰ ਵਿੱਚ ਬੱਪਾ ਜੀ ਦੀ ਸਥਾਪਨਾ ਹੁੰਦੀ ਹੈ। ਗਣੇਸ਼ ਚਤੁਰਥੀ ਕਹਿ ਲਓ, ਵਿਨਾਇਕ ਚਤੁਰਥੀ ਕਹਿ ਲਓ, ਗੱਲ ਸੁਣੋ, ਉਹ ਤਾਂ ਅੰਤਰਮਨ ਦੀ ਸ਼ਰਧਾ ਦੀ ਗੱਲ ਹੈ। ਨਾਮ ਕੋਈ ਵੀ ਪੁਕਾਰ ਲਓ ਉਸ ਦੇਵੀ ਦੇਵਤਿਆਂ ਨੂੰ, ਕੋਈ ਗੱਲ ਨਹੀਂ। ਪਰਮਾਤਮਾ ਦੇ ਕਈ ਨਾਮ ਰੱਖਿਓ, ਆਪਾਂ ਵੀ ਉਸ ਅਕਾਲ ਪੁਰਖ ਦੇ। ਸੋ ਦੋਵੇਂ ਇੱਕੋ ਹੀ ਤਿਉਹਾਰ ਹੈ, ਸਿਰਫ ਨਾਮ ਨਾਮ ਵੱਖ-ਵੱਖ ਨੇ ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖਰੇ ਤਰੀਕੇ ਨਾਲ ਲੋਕ ਬੁਲਾਉਂਦੇ ਆ ਗਣਪਤੀ ਬੱਪਾ ਨੂੰ। ਉੱਤਰੀ ਤੇ ਪੱਛਮੀ ਭਾਰਤ 'ਚ ਖਾਸ ਕਰਕੇ ਮਹਾਰਾਸ਼ਟਰ ਵਾਲਾ ਜਿਹੜਾ ਏਰੀਆ ਜੇ ਮੈਂ ਕਹਿ ਲਾਂ ਤਾਂ ਗਣੇਸ਼ ਚਤੁਰਥੀ ਕਹਿੰਦੇ ਆ, ਹੈ ਨਾ। ਤੇ ਦੱਖਣ ਭਾਰਤ ਦੇ ਇਲਾਕੇ ਹੈਗੇ ਤਾਮਿਲਨਾਡੂ, ਕਰਨਾਟਕਾ, ਆਂਧਰ ਦਾ, ਇਹ ਵਿਨਾਇਕ ਚਤੁਰਥੀ ਕਹਿੰਦੇ ਆ। ਜਿਹੜੇ ਮਰਾਠੀ ਨੇ, ਤੇਲਗੂ ਬੋਲੀ ਵਿੱਚ ਕਈ ਵਾਰੀ ਇਹਨੂੰ ਚਵਿਥੀ ਕਹਿੰਦੇ ਆ, ਚਵਿਥੀ। ਪਰ ਤਰੀਕ, ਮਹੱਤਵ, ਪੂਜਾ ਵਿਧੀ ਸਭ ਕੁਝ ਇੱਕੋ ਹੀ ਹੈ। ਰੁਕੋ, ਗੱਲ ਇੰਨੀ ਸੌਖੀ ਵੀ ਨਹੀਂ ਹੈ ਕਿ ਮੈਂ ਦੱਸਤਾ ਤੇ ਤੁਸੀਂ ਸੁਣ ਲਿਆ। ਦੁਨੀਆ ਭਰ ਦੇ ਅਲੱਗ-ਅਲੱਗ ਧਰਮਾਂ ਨਾਲ ਜੁੜੇ ਜਿੰਨੇ ਵੀ ਤਿਉਹਾਰ ਮਨਾਏ ਜਾਂਦੇ ਆ, ਉਹਨਾਂ ਵਰਤ ਪੂਜਾ ਵਿਧੀਆਂ ਨੂੰ ਨਿਭਾਉਣ ਦੀ ਇੱਕ ਰੀਤ ਹੈ। ਦੁਨੀਆ ਭਰ ਵਿੱਚ ਗਣੇਸ਼ ਜੀ ਨੂੰ ਸੰਪੂਰਨ ਸ਼ਰਧਾ ਪੂਜਾ ਵਿਧੀਆਂ ਨਾਲ ਘਰ ਵਿੱਚ ਸਥਾਪਿਤ ਕਰਦੇ ਹਨ ਲੋਕ। ਪਰ ਕੀ ਤੁਸੀਂ ਜਾਣਦੇ ਹੋ ਕਿ ਇਕੱਲੀ ਸਥਾਪਨਾ ਕਰ ਲਈ ਤਾਂ ਗਣੇਸ਼ ਜੀ ਖੁਸ਼? ਹਰ ਦੇਵੀ ਦੇਵਤਾ ਉੱਦਾਂ ਤਾਂ ਕਹਿੰਦੇ ਨਾ ਭਗਤੀ ਭਾਵਨਾ ਦਾ ਪਰਮਾਤਮਾ ਭੁੱਖਾ ਹੈ।
ਪਰ ਦੇਵੀ ਦੇਵਤੇ ਨਾਰਾਜ਼ ਬਹੁਤ ਹੁੰਦੇ ਆ। ਜ਼ਿਆਦਾ ਪੁਰਾਣੇ ਐਪੀਸੋਡਸ ਦੇਖਦੇ ਆ ਜਦੋਂ ਅਸੀਂ ਉਸ ਦੌਰ ਦੀ ਗੱਲ ਕਰ ਲਈਏ, ਹੈ ਨਾ, ਤਾਂ ਦੁਆਪਰ, ਤ੍ਰੇਤਾ, ਸਤਯੁਗ ਦੀ ਗੱਲ ਕਰੀਏ ਤਾਂ ਸੀਕੁਐਂਸ ਮੈਂ ਗਲਤ ਵੀ ਬੋਲ ਸਕਦੀ ਹਾਂ। ਤਾਂ ਉਸ ਵੇਲੇ ਇਹੋ ਜਿਹੀਆਂ ਗਲਤੀਆਂ ਜੇ ਹੋ ਜਾਣ ਤਾਂ ਉਸ ਵੇਲੇ ਸਰਾਪ ਮਿਲਦਾ ਹੈ ਨਾ। ਉਹ ਸਰਾਪ ਨੂੰ ਦੀ ਕਾਟ ਕੱਟਣ ਲਈ ਫਿਰ ਹਲਕਾ ਫੁਲਕਾ ਪੰਜਾਹ ਪਰਸੈਂਟ ਤਾਂ ਵੀ ਉਹਨਾਂ ਦੀਆਂ ਨਾਰਾਜ਼ਗੀਆਂ ਰਹਿ ਜਾਂਦੀਆਂ। ਸੋ ਜੇ ਸਥਾਪਨਾ ਦੇ ਸਮੇਂ ਤੁਸੀਂ ਕੁਛ ਇਹੋ ਜਿਹੀਆਂ ਗਲਤੀਆਂ ਕਰ ਲਈਆਂ ਜੋ ਬੱਪਾ ਨੂੰ ਨਾਰਾਜ਼ ਕਰ ਸਕਦੀਆਂ, ਸਪੈਸ਼ਲ ਵੀਡੀਓ ਬਣਾ ਰਹੀ ਹਾਂ ਜਿਨ੍ਹਾਂ ਨੇ ਗਣਪਤੀ ਬੱਪਾ ਨੂੰ ਘਰ ਲਿਆਂਦਾ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਉਹ ਪੰਜ ਵੱਡੀਆਂ ਗਲਤੀਆਂ ਦੱਸ ਰਹੀ ਹਾਂ, ਬੱਜਰ ਗੁਨਾਹ ਦੱਸ ਰਹੀ ਹਾਂ, ਜੋ ਕਿਸੇ ਵੀ ਹਾਲਤ ਵਿੱਚ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ। ਜੇ ਗਲਤੀ ਕਰੋਗੇ ਤਾਂ ਫਿਰ ਪਤਾ ਹੀ ਹੈ ਸਜ਼ਾ ਕੀ ਹੈ। ਬੱਚਾ ਗਲਤੀ ਕਰਦਾ ਤਾਂ ਚਪੇੜਾਂ ਪੈਂਦੀਆਂ ਨਾ, ਚਾਹੇ ਉਹ ਟੀਚਰ ਆ, ਉੱਦਾਂ ਤਾਂ ਮਨ੍ਹਾ ਹੈ, ਪਰ ਮਾਪੇ ਤਾਂ ਮਾਰਦੇ ਆ ਨਾ। ਸੋ ਉਸ ਗੁਨਾਹ ਦੀ ਪਰਮਾਤਮਾ ਦੇ ਦਰ ਤੇ ਸਜ਼ਾ ਮਿਲਣੀ ਮਿਲਣੀ ਹੈ। ਅੰਤ ਵਿੱਚ ਮੈਂ ਇੱਕ ਖਾਸ ਉਪਾਅ ਸਾਂਝਾ ਕਰਾਂਗੀ ਜੋ ਸਾਰੀਆਂ ਗਲਤੀਆਂ ਦਾ ਪ੍ਰਾਸ਼ਚਿਤ ਕਰ ਦੇਗਾ। ਪਰ ਇਹਦਾ ਮਤਲਬ ਇਹ ਥੋੜ੍ਹਾ ਆ ਕਿ ਡਾਕਟਰ Dr13 Kaur ਨੇ ਤੁਹਾਨੂੰ ਸੁਪਰ ਉਪਾਅ ਦੱਸਤਾ ਗਲਤੀਆਂ ਤੋਂ ਮੁਆਫੀ ਦਾ ਤੇ ਗਲਤੀਆਂ ਤੁਸੀਂ ਕਰ ਲਓ। ਨਹੀਂ, ਗਲਤੀਆਂ ਨਹੀਂ ਕਰਨੀਆਂ। ਗਲਤੀਆਂ ਦੁਹਰਾਉਣ ਲੱਗੀ ਹਾਂ, ਪੰਜ ਗਲਤੀਆਂ ਯਾਦ ਕਰਾ ਦਾਂ, ਧਿਆਨ ਕਰ ਲਓ, ਨੋਟ ਕਰ ਲਓ। ਗਲਤੀ ਨੰਬਰ ਇੱਕ, ਮਹੂਰਤ ਤੋਂ ਬਾਹਰ ਜੇ ਸਥਾਪਿਤ ਕਰਦੇ ਹੋ। ਗਣੇਸ਼ ਜੀ ਦੀ ਸਥਾਪਨਾ ਹਮੇਸ਼ਾ ਪੰਜਾਬ ਦੇ ਪੰਚਾਂਗ ਦੇ ਸ਼ੁਭ ਮਹੂਰਤ ਵਿੱਚ ਹੀ ਕਰਨੀ ਚਾਹੀਦੀ ਹੈ, ਜਿਹੜਾ ਸਮਾਂ ਦੱਸਤਾ ਉਸ ਵੇਲੇ ਸ਼ੁਭ ਮਹੂਰਤ। ਜੇ ਅਸੀਂ ਆਪਣੀ ਸੁਵਿਧਾ ਦੇ ਅਨੁਸਾਰ ਚੱਲਣਾ ਕਿ ਫਲਾਨਾ ਨੌਕਰੀ ਤੋਂ ਆ ਜਾਏ, ਫਲਾਨਾ ਵਪਾਰ ਦੁਕਾਨ ਦਾ ਸ਼ਟਰ ਸਿੱਟਿਆ ਹੈ, ਫਿਰ ਆ ਜਾਏ, ਫਿਰ ਲੈ ਕੇ ਲਿਆਵਾਂਗੇ ਬੱਪਾ ਨੂੰ, ਤਾਂ ਜੇ ਅਸੀਂ ਆਪਣੀ ਸੁਵਿਧਾ ਅਨੁਸਾਰ ਕਿਸੇ ਵੀ ਸਮੇਂ ਸਥਾਪਨਾ ਕਰ ਲਈ ਤਾਂ ਇਹ ਅਸ਼ੁਭ ਹੀ ਮੰਨੀ ਜਾਏਗੀ। ਪੁਰਾਤਨ ਵੈਦਿਕ ਗ੍ਰੰਥ ਬੜੇ ਸਖਤ ਨੇ ਇਹਨਾਂ ਨਿਯਮਾਂ ਨੂੰ ਜਦੋਂ ਬਿਆਨ ਕਰਦੇ ਨੇ। ਗਲਤੀ ਨੰਬਰ ਦੋ, ਪੂਜਾ ਸਮੱਗਰੀ ਦੇ ਵਿੱਚ ਜੇ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ। ਗਣੇਸ਼ ਜੀ ਨੂੰ ਨਾ ਤਿੰਨ ਚੀਜ਼ਾਂ ਬਹੁਤ ਪਸੰਦ ਆ। ਦੁਰਵਾ ਸਾਫ ਸੁਥਰੀ ਖੰਡਿਤ ਨਾ ਹੋਵੇ, ਲਾਲ ਫੁੱਲ ਧੋਤੇ ਹੋ ਅਤੇ ਤਾਜ਼ੇ, ਤੇ ਮੋਦਕ, ਵੱਡੇ ਵੱਡੇ ਮੋਦਕ ਬਹੁਤ ਪਸੰਦ ਆ। ਜੇ ਸਥਾਪਨਾ ਜਾਂ ਪੂਜਾ ਵਿੱਚ ਤਿੰਨ ਚੀਜ਼ਾਂ ਨਹੀਂ ਵਰਤੀਆਂ ਗਈਆਂ ਤਾਂ ਤੁਹਾਡੀ ਪੂਜਾ ਜਨਾਬੇ ਆਲੀ ਅਧੂਰੀ ਰਹੇਗੀ। ਗਲਤੀ ਨੰਬਰ ਤਿੰਨ, ਸਥਾਪਨਾ ਤੋਂ ਬਾਅਦ ਮੂਰਤੀ ਨੂੰ ਹਿਲਾਉਣਾ। ਜਦੋਂ ਇੱਕ ਵਾਰ ਬੱਪਾ ਜੀ ਦੀ ਮੂਰਤੀ ਸਥਾਪਿਤ ਕਰ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਉਸ ਨੂੰ ਬਾਰ-ਬਾਰ ਹਿਲਾਉਣਾ, ਭਾਵ ਸਥਾਨ ਬਦਲਣਾ, ਜਾਂ ਆਪਣੇ ਹੱਥ ਚਾਹੇ ਤੁਸੀਂ ਜਿੰਨੇ ਮਰਜ਼ੀ ਮਰਜ਼ੀ ਸੈਨੀਟਾਈਜ਼ ਕੀਤੇ ਹੋਣ ਜਾਂ ਹੈਂਡ ਵਾਸ਼ ਨਾਲ ਧੋਤੇ ਹੋਣ, ਹੱਥ ਲਾਉਣਾ ਗਲਤੀ ਮੰਨੀ ਜਾਏਗੀ। ਸੋ ਮੂਰਤੀ ਨੂੰ ਸਿਰਫ ਵਿਚਾਰ ਵਿਸਰਜਨ ਜਦੋਂ ਤੁਸੀਂ ਕਰਨਾ ਹੈ ਉਸ ਸਮੇਂ ਹੀ ਉਸ ਸਥਾਨ ਤੋਂ ਤੁਸੀਂ ਹਟਾਉਣਾ ਆ ਤੇ ਹੱਥ ਲਾਉਣੇ ਆ। ਠੀਕ ਹੈ ਜੀ। ਗਲਤੀ ਨੰਬਰ ਚਾਰ, ਚੰਦਰਮਾ ਦੇਖ ਲੈਣਾ। ਇਹ ਤਾਂ ਸਾਰੇ ਹੀ ਨੋਟ ਕਰ ਲਓ, ਚਾਹੇ ਤੁਸੀਂ ਵਰਤ ਰੱਖਿਆ ਜਾਂ ਨਹੀਂ। ਗਣੇਸ਼ ਚਤੁਰਥੀ ਦੀ ਰਾਤ ਚੰਦਰਮਾ ਦੇਖਣਾ ਮਨਾ ਹੈ। ਵੈਦਿਕ ਗ੍ਰੰਥਾਂ ਅਨੁਸਾਰ ਪੁਰਾਣਾਂ ਦੇ ਵਿੱਚ ਦਰਸਾਇਆ ਗਿਆ ਹੈ ਕਿ ਇਸ ਨਾਲ ਮਨੁੱਖ ਤੇ ਝੂਠੇ ਦੋਸ਼ ਲੱਗ ਸਕਦੇ ਹਨ। ਜਾਣਬੁੱਝ ਕੇ ਦੇਖਣਾ, ਦੇਖ ਲਿਓ ਫਿਰ ਨਜ਼ਾਰਾ ਬਾਅਦ 'ਚ ਜੋ ਮਿਲੇਗਾ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਗੱਲਾਂ ਐਵੇਂ ਨਹੀਂ ਬਣੀਆਂ। ਇਸ ਲਈ ਇਸ ਦਿਨ ਚੰਦਰ ਦਰਸ਼ਨ ਤੋਂ ਬਚਣਾ ਬੇਹੱਦ ਜ਼ਰੂਰੀ ਹੈ।
ਗਲਤੀ ਨੰਬਰ ਪੰਜ, ਵਿਸਰਜਨ ਦੇ ਨਿਯਮਾਂ ਨੂੰ ਨਾ ਫੋਲੋ ਕਰਨਾ, ਨਾ ਮੰਨਣਾ। ਗਣੇਸ਼ ਵਿਸਰਜਨ ਕਰਦੇ ਸਮੇਂ ਭੋਗ, ਮੰਤਰ ਤੇ ਵਿਦਾਈ ਵਿਧੀ ਜੋ ਬਣੀ ਪਈ ਹੈ ਗ੍ਰੰਥਾਂ ਦੇ, ਉਹ ਕਰਨੀ ਲਾਜ਼ਮੀ ਹੈ। ਜੇ ਵਿਸਰਜਨ ਬਿਨਾਂ ਇਹਨਾਂ ਰਸਮਾਂ ਦੇ ਕਰ ਦਿੱਤਾ ਜਾਏਗਾ ਤਾਂ ਫਿਰ ਪੂਜਾ ਅੱਧੀ ਅਧੂਰੀ ਰਹਿ ਗਈ, ਕੋਈ ਫਾਇਦਾ ਨਹੀਂ। ਪੂਰਾ ਤਾਮਝਾਮ ਤੁਸੀਂ ਕੀਤਾ, ਸ਼ਾਪਿੰਗ ਕੀਤੀ, ਸਭ ਗਣੇਸ਼ ਜੀ ਨੂੰ ਖੁਸ਼ ਖੁਸ਼ ਕਰਨ ਲਈ ਦੁਨਿਆਵੀ ਵਸਤੂਆਂ ਦੇ ਦਿੱਤੀਆਂ, ਤਾਂ ਗਲਤੀਆਂ ਜੇ ਆ ਕਰਦਾ ਆ ਪੰਜ, ਇਹ ਫਿਰ ਲਿਸਟ ਚੋਂ ਨਾ ਕੱਟ ਦਿਓ ਕਿ ਤੁਸੀਂ ਫਲ ਪ੍ਰਾਪਤੀ ਦੀ ਆਸ ਰੱਖ ਸਕਦੇ ਹੋ। ਤੁਸੀਂ ਕਦੇ ਮੈਨੂੰ ਕਮੈਂਟ, ਮੇਰਾ ਕਮੈਂਟ ਕੁਐਸਚਨ ਇੱਕ ਜ਼ਰੂਰ ਹੁੰਦਾ, ਤੁਸੀਂ ਕਦੇ ਗਣੇਸ਼ ਸਥਾਪਨਾ ਸਥਾਪਨਾ ਦੌਰਾਨ ਕੋਈ ਗਲਤੀ ਦੇਖੀ ਜਾਂ ਸੁਣੀ ਹੈ? ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ। ਇੱਕ ਸੁਪਰ ਉਪਾਅ ਦੱਸਦੀ ਹੁੰਦੀ ਹਾਂ, ਹੈ ਨਾ, ਰੈਮੇਡੀ ਜਾਂ ਸੋਲਿਊਸ਼ਨ। ਜੇ ਅਣਜਾਣੇ 'ਚ ਕੋਈ ਗਲਤੀ ਹੁੰਦੀ ਹੈ ਤਾਂ ਗਣੇਸ਼ ਜੀ ਨੂੰ ਸਿਰਫ ਇਹ ਭੇਟ ਕਰ ਦੇਣਾ ਤੁਸੀਂ। ਕੁਝ ਸਮਾਨ ਹੈ, ਮੈਂ ਦੱਸਣ ਲੱਗੀ ਹਾਂ, ਧਾਰਮਿਕ ਚੀਜ਼ਾਂ ਨੇ। ਇੱਕ ਲੱਡੂ, ਦੁਰਬਾ ਦਾ ਇੱਕ ਗੁੱਛਾ ਬੰਨ੍ਹ ਲੈਣਾ ਹੈ ਤੇ ਗਿਆਰਾਂ ਵਾਰ ਓਮ ਗਣੇਸ਼ਾਏ ਨਮः ਮੰਤਰ ਜਾਪ ਕਰ ਲਓ। ਇਸ ਦੇ ਨਾਲ ਸਾਰੀਆਂ ਗਲਤੀਆਂ ਮਿਟ ਜਾਣੀਆਂ ਤੇ ਬਾਪਾ ਜੀ ਹੋ ਜਾਣਗੇ ਖੁਸ਼। ਦੋਸਤੋ, ਗਣੇਸ਼ ਜੀ ਬੇਸ਼ੱਕ ਬੇਸ਼ੱਕ ਇੱਕੋ ਹੀ ਦੇਵਤਾ ਹੈ, ਬਿਘਨ ਹਰਤਾ। ਓਮ ਸ੍ਰੀ ਗਣੇਸ਼ਾਏ ਨਮः। ਦੁਕਾਨਾਂ ਦੇ ਸ਼ਟਰ ਚੱਕਦੇ ਹੋ, ਬਿਜ਼ਨਸ ਵਪਾਰ ਸ਼ੁਰੂ ਕਰਦੇ ਹੋ, ਨੌਕਰੀ ਤੇ ਜਾਂਦੇ ਹੋ, ਘਰੋਂ ਤੁਰਦੇ ਹੋ ਤਾਂ ਓਮ ਸ਼੍ਰੀ ਗਣੇਸ਼ਾਏ ਨਮः ਕਹਿ ਕੇ ਤੁਰਦੇ ਹੋ ਤੇ ਉਹ ਆਪਣੇ ਭਗਤੀਆਂ ਦੀਆਂ ਗਲਤੀਆਂ ਮਾਫ ਕਰਦੇ ਆ, ਬਿਘਨ ਹਰਤਾ ਜੂ ਹੈ ਵਿਚਾਰੇ। ਪਰ ਜੇ ਅਸੀਂ ਇਹ ਪੰਜ ਗਲਤੀਆਂ ਨਾ ਕਰੀਏ ਤਾਂ ਬਾਪਾ ਜੀ ਦਾ ਅਸੀਸ ਜਿਹੜੇ ਆ ਤੁਹਾਨੂੰ ਮਿਲਣੀ ਆ, ਉਹ ਦੁੱਗਣੀ ਹੋ ਚੁੱਕੀ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਿੱਥੇ ਕਰਦੇ ਹੋ, ਨਹੀਂ ਕਰਦੇ ਹੋ, ਅਤੇ ਹੋਰ ਜੋਤਿਸ਼ ਵਿਚਾਰਧਾਰਾ ਦੀਆਂ ਵੀਡੀਓ ਦੇਖਣ ਲਈ ਮੇਰਾ ਚੈਨਲ Dr ਤੇਰਾਂ Kaur ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਕੱਲ੍ਹ ਲੈ ਕੇ ਨਵਾਂ ਵਿਸ਼ਾ। Till then bye bye. Ganpati Bappa Morya.